ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇਹੋ ਜਿਹੇ ਸਨੈਕਸ ਬਣਾਉਣੇ ਦੱਸਦੀ ਹਾਂ ਵੀ ਜਿਹੜੇ ਬੱਚਿਆਂ ਨੂੰ ਆਪਾਂ ਟਿਫਨ ਦੇ ਵਿੱਚ ਜਾਂ ਆਪਾਂ ਕਈ ਵਾਰੀ ਪਕੌੜੇ ਬਣਾਉਣ ਦਾ ਮਨ ਕਰਦਾ ਹੁੰਦਾ ਕੁਝ ਕਰਾਰਾ ਖਾਣ ਦਾ, ਅਤੇ ਪਰ ਆਪਾਂ ਪਕੌੜੇ ਵੀ ਨਹੀਂ ਬਣਾਉਣੇ ਹੈਗੇ। ਬਹੁਤ ਹੀ ਜ਼ਿਆਦਾ ਟੇਸਟੀ, ਨਮਕੀਨ, ਕਰਾਰਾ ਅਤੇ ਆਪਾਂ ਸਨੈਕਸ ਬਣਾਵਾਂਗੇ ਅੱਜ। ਅਤੇ ਤੁਸੀਂ ਕਿਸ ਆਏ ਮਹਿਮਾਨਾਂ ਨੂੰ ਵੀ ਰੱਖ ਸਕਦੇ ਹੋ ਅਤੇ ਤੁਸੀਂ ਘਰ ਦੇ ਵਿੱਚ ਜਿਵੇਂ ਦੁਪਹਿਰੇ ਮਨ ਕਰਦਾ ਹੁੰਦਾ ਤਾਂ ਆਪਾਂ ਉਦੋਂ ਵੀ ਬਣਾ ਸਕਦੇ ਹਾਂ। ਬਹੁਤ ਹੀ ਸੌਖੇ ਨੇ, ਬਹੁਤ ਹੀ ਜਲਦੀ ਬਣ ਜਾਣਗੇ ਅਤੇ ਸਾਰੀਆਂ ਸਬਜ਼ੀਆਂ ਵਗੈਰਾ ਆਪਾਂ ਇਹਦੇ ਵਿੱਚ ਯੂਜ਼ ਕਰ ਸਕਦੇ ਹਾਂ। ਨਾ ਇਹ ਪਕੌੜੇ ਨੇ ਅਤੇ ਨਾ ਹੀ ਮਤਲਬ ਆਪਾਂ ਕਹਾਂਗੇ ਵੀ ਕੋਈ ਤਲੀ ਵੀ ਚੀਜ਼ ਆ, ਬਸ ਸਾਰਾ ਕੁਝ ਪੱਕਿਆ ਪਕਾਇਆ ਹੋਣਾਗਾ, ਪਰ ਬਸ ਸਿਰਫ ਦੋ ਮਿੰਟ ਆਪਾਂ ਇਹਨਾਂ ਨੂੰ ਸੇਕ ਲਵਾਉਣਾ। ਤਾਂ ਇਹਦੇ ਲਈ ਆਪਾਂ ਨੇ ਕੀ ਕਰਨਾ ਹੈਗਾ, ਸਭ ਤੋਂ ਪਹਿਲਾਂ ਆਪਾਂ ਨੇ ਦੋ bread ਲੈ ਲੈਣੇ ਆ। ਦੋ ਲੈ ਲਓ, ਚਾਰ ਲੈ ਲਓ, ਇਹ ਜਿੰਨੇ ਕੁ ਤੁਸੀਂ ਬਣਾਉਣੇ ਆ ਉਸ ਹਿਸਾਬ ਨਾਲ ਆਪਾਂ bread ਲੈ ਲੈਣੇ ਆ। ਮੈਂ ਇੱਥੇ ਚਾਰ bread ਲੈ ਲਏ। ਮੈਂ ਪਹਿਲਾਂ ਦੋ ਲਏ ਸੀ, ਫਿਰ ਮੈਂ ਸੋਚਿਆ ਵੱਧ ਖਾ ਜਾਣਗੇ ਤਾਂ ਆਪਾਂ ਨੇ ਚਾਰ ਲੈ ਲਏ। ਇਹਨਾਂ ਨੂੰ ਆਪਾਂ ਮੈਂ ਕੀ ਕੀਤਾ, ਉਹਨਾਂ ਨੂੰ ਬਰੀਕ ਬਰੀਕ ਇੱਦਾਂ ਤੋੜ ਲਿਆ ਹੱਥ ਦੇ ਨਾਲ, ਇਹਨਾਂ ਦੇ ਟੋਟੇ ਕਰ ਲਏ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਲੈਣਾ ਗਾ ਦੁੱਧ। ਤੁਸੀਂ ਪਾਣੀ ਵੀ ਲੈ ਸਕਦੇ ਹੋ, ਦੁੱਧ, ਪਰ ਜ਼ਿਆਦਾ ਨਹੀਂ ਪਾਉਣਾ, ਸਿਰਫ ਦੋ ਵੱਡੇ ਚਮਚੇ ਮਸਾਂ ਯੂਜ਼ ਹੋਣਗੇ। ਉਹ ਵੀ ਆਪਾਂ ਇਹਨਾਂ ਨੂੰ ਸਿਰਫ ਗਿੱਲਾ ਜਿਹਾ ਹੀ ਕਰਨਾ, ਥੋੜ੍ਹਾ ਜਿਹਾ ਲੈਣਾ ਦੁੱਧ। ਅਤੇ ਜੇ ਤੁਹਾਨੂੰ ਲੱਗਿਆ ਤਾਂ ਤੁਸੀਂ ਉਹਨਾਂ ਦੇ ਵਿੱਚ ਉਹਦੇ ਵਿੱਚ ਵੱਧ ਪਾ ਸਕਦੇ ਹੋ, ਨਹੀਂ ਤਾਂ ਤੁਸੀਂ ਕਿਉਂਕਿ bread ਦੇ ਮੁਤਾਬਕ ਦੁੱਧ ਲੱਗੂਗਾ, ਚਾਰ ਲਿਆ, ਪੰਜ ਲਿਆ ਜਾਂ ਤੁਸੀਂ ਵੱਧ ਲਿਆ ਹੈ ਨਾ, ਉਸ ਮੁਤਾਬਕ। ਹੁਣ ਆਪਾਂ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਗਿੱਲਾ ਜਿਹਾ ਕਰ ਲਈਏ ਵੀ ਜਿਹੜਾ ਦੁੱਧ ਹੈਗਾ ਉਹ ਥੱਲੇ ਨਹੀਂ ਹੋਣਾ ਚਾਹੀਦਾ, ਜਦੋਂ ਇਹਨਾਂ ਦੇ ਉੱਪਰ ਹੀ bread ਦੇ ਪੈਣਾ ਚਾਹੀਦਾ, ਜਿਹਦੇ ਨਾਲ ਇਹ ਥੋੜ੍ਹੇ ਜਿਹਾ ਸਿੱਲੇਪਣ ਜਿਹਾ ਇਹਨਾਂ ਦੇ ਵਿੱਚ ਆ ਜੇ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਹੋਰ ਸੀ ਮੇਰੇ ਕੋਲ, ਉਹਨੂੰ ਦੇਖਿਆ ਵੀ ਥੋੜ੍ਹਾ ਇਹ ਘੱਟ ਆ, ਕਿਉਂਕਿ ਆਪਾਂ ਜਦੋਂ ਇਹਦੇ ਵਿੱਚ ਸਬਜ਼ੀਆਂ ਪਾਵਾਂਗੇ ਤਾਂ ਮੰਨ ਕੇ ਚੱਲੋ ਤੁਸੀਂ ਅੱਧਾ ਕੱਪ ਲੱਗ ਜੂ ਬਸ, ਇੱਦੋਂ ਜ਼ਿਆਦਾ ਨਹੀਂ ਲੱਗਦਾ। ਅਤੇ ਜੇ ਤੁਸੀਂ ਦੁੱਧ ਨਹੀਂ ਪਾਉਣਾ ਤਾਂ ਤੁਸੀਂ ਪਾਣੀ ਲੈ ਲਓ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਲੈਣੀ ਆ ਜੀ ਸਬਜ਼ੀਆਂ ਨੂੰ ਸਾਈਡ 'ਤੇ ਰੱਖ ਲਾਂਗੇ। ਆਪਾਂ ਬਰੀਕ ਸਬਜ਼ੀਆਂ ਕੱਟ ਲੈਣੀਆਂ ਨੇਗੀਆਂ। ਸਬਜ਼ੀਆਂ ਜਿਹੜੀਆਂ ਮਰਜ਼ੀ ਲੈ ਲਓ, ਜਿਹੜੀਆਂ ਵੀ ਗਾਜਰ, ਗੋਭੀ, ਮਟਰ, ਜੋ ਜੋ ਸਬਜ਼ੀਆਂ ਤੁਹਾਡੇ ਕੋਲੇ ਹੈਗੀਆਂ, ਟਮਾਟਰ, ਆਪਾਂ ਨੇ ਪਿਆਜ਼, ਸਾਰਾ ਕੁਛ। ਜਿਵੇਂ ਗਾਜਰਾਂ ਸੀ ਉਹਨੂੰ ਮੈਂ ਕੱਦੂਕਸ ਕਰ ਲਿਆ, ਸ਼ਿਮਲਾ ਮਿਰਚ ਸੀ ਅਤੇ ਉਹਨੂੰ ਬਰੀਕ ਕੱਟ ਲਿਆ ਅਤੇ ਟਮਾਟਰਾਂ ਨੂੰ ਬਰੀਕ ਕੱਟ ਲਿਆ। ਜਿੰਨੀਆਂ ਵੀ ਸਬਜ਼ੀਆਂ ਤੁਹਾਡੇ ਕੋਲੇ ਕੋਈ ਵੀ ਹੈਗੀਆਂ ਤੁਸੀਂ ਉਹ ਸਾਰੀਆਂ ਯੂਜ਼ ਕਰ ਲਓ। ਪਿਆਜ਼ ਪਾ ਲਏ ਕੱਟ ਕੇ ਅਤੇ ਮੇਰੇ ਕੋਲੇ ਜਿੰਨੀਆਂ ਕੁ ਸਬਜ਼ੀਆਂ ਪਈਆਂ ਸੀ ਮੈਂ ਸਾਰੀਆਂ ਇਹਦੇ ਵਿੱਚ ਵਰਤ ਲਈਆਂ। ਅਤੇ ਲਗਭਗ ਆਪਣੇ ਕੋਲੇ ਗਾਜਰਾਂ ਮਟਰ ਤਾਂ ਹਰ ਇੱਕ ਦੇ ਘਰ ਦੇ ਵਿੱਚ ਅੱਜ ਕੱਲ੍ਹ ਆਮ ਹੀ ਨੇ, ਹੈ ਨਾ, ਤਾਂ ਇਹ ਆਪਾਂ ਲੈ ਲੈਣੇ ਆ। ਸ਼ਿਮਲਾ ਮਿਰਚ ਲੈ ਲਈ। ਫਿਰ ਇਹਦੇ ਵਿੱਚ ਨਾ ਆਪਾਂ ਕੋਈ ਮੈਦਾ ਨਹੀਂ ਯੂਜ਼ ਕਰਨਾ, ਕੁਛ ਨਹੀਂ ਕਰਨਾ। ਆਪਾਂ ਇਹਦੇ ਵਿੱਚ ਪਾ ਲੈਣਾ ਜੀ ਥੋੜ੍ਹਾ ਜਿਹਾ ਚੌਲਾਂ ਦਾ ਆਟਾ, ਇੱਕ ਕੱਪ ਚੌਲਾਂ ਦਾ ਆਟਾ ਪਾ ਲਿਆ। ਇਹਦੇ ਤੋਂ ਥੋੜ੍ਹਾ ਜਿਹਾ ਪਾ ਲਿਆ ਇਹਦੇ ਵਿੱਚ ਸੂਜੀ, ਥੋੜ੍ਹੀ ਜਿਹੀ ਪਾਈ, ਜ਼ਿਆਦਾ ਨਹੀਂ ਪਾਈ, ਥੋੜ੍ਹੀ ਜਿਹੀ ਸੂਜੀ ਪਾਈ ਆ। ਮਤਲਬ ਜੇ ਤੁਸੀਂ ਮੰਨ ਲਓ ਦੂ ਅੱਧੇ ਪਾਉਣਾ ਗਾ ਹੈ ਨਾ ਉਹਦੇ ਨਾਲੋਂ, ਜਿਵੇਂ ਆਪਾਂ ਇੱਕ ਕੱਪ ਲਿਆ ਗਾ ਆਟਾ ਪਾ ਲਓ। ਜੇ ਤੁਸੀਂ ਤੁਹਾਡੇ ਕੋਲ ਸੂਜੀ ਨਹੀਂ ਹੈਗੀ, ਤੁਸੀਂ ਆਟਾ ਵੀ ਪਾ ਸਕਦੇ ਹੋ। ਚੌਲਾਂ ਦਾ ਆਟਾ ਹੈ ਨਹੀਂ ਤਾਂ ਤੁਸੀਂ ਸਿੰਪਲ ਆਟਾ ਪਾ ਸਕਦੇ ਹੋ ਅਤੇ ਸੂਜੀ ਪਾ ਲਓ। ਮਤਲਬ ਕੀ ਇਹ ਬਾਈਂਡਿੰਗ ਦੇ ਲਈ ਆ, ਬੇਸਣ ਨਹੀਂ ਮੈਂ ਇੱਥੇ ਯੂਜ਼ ਕੀਤਾ। ਅਤੇ ਬਾਕੀ ਇਹਦੇ ਵਿੱਚ ਮਸਾਲੇ ਪਾ ਲੈਣੇ ਆਗੇ। ਮਸਾਲੇ ਤਾਂ ਤੁਸੀਂ ਆਮ ਨੋਰਮਲ ਜਿਹੜੇ ਜਿਹੜੇ ਵੀ ਮਸਾਲੇ, ਧਨੀਆ ਪਾਊਡਰ, ਜੀਰਾ ਪਾਊਡਰ, ਗਰਮ ਮਸਾਲਾ, ਚਾਟ ਮਸਾਲਾ, ਜਿਹੜੇ ਵੀ ਤੁਹਾਡੇ ਕੋਲੇ ਮਸਾਲੇ ਹੈਗਾ ਤੁਸੀਂ ਉਹ ਵਰਤ ਲਓ ਇਹਦੇ ਵਿੱਚ। ਲੂਣ ਆਪਣੇ ਮਤਲਬ ਟੇਸਟ ਮੁਤਾਬਕ ਪਾ ਲਓ। ਹਰੀ ਮਿਰਚ ਕਿੰਨਾ ਕੁ ਤੁਸੀਂ ਕਰਾਰਾ ਖਾਣਾ, ਹਰੀ ਮਿਰਚ, ਲਾਲ ਮਿਰਚ, ਇਹ ਮਸਾਲੇ ਆਪਾਂ ਨੇ ਪਾ ਲੈਣਾ ਨੋਰਮਲ ਜਿਹੜੇ ਆਪਣੇ ਕੋਲੇ ਰਸੋਈ ਦੇ ਵਿੱਚ ਹੁੰਦੇ ਨੇਗੇ। ਅਤੇ ਕੋਈ ਜ਼ਿਆਦਾ ਐਡੀ ਕੋਈ ਤਾਮ ਝਾਮ ਤਾਂ ਆਪਾਂ ਕਰਨਾ ਨਹੀਂ ਹੈਗਾ। ਅਤੇ ਨੋਰਮਲ, ਕਿਉਂਕਿ ਜਦੋਂ ਆਪ ਜ਼ਿਆਦਾ ਮਸਾਲੇ ਵੀ ਨਹੀਂ ਖਾਂਦੇ ਅਤੇ ਇਹ ਆਪਾਂ ਆਮ ਹੀ ਹਰ ਦਾਲ ਸਬਜ਼ੀ ਦੇ ਵਿੱਚ ਵਰਤਦੇ ਹਾਂ। ਅਤੇ ਬਾਕੀ ਮਿਰਚਾਂ ਇਹ ਹੁੰਦੀਆਂ ਬੱਚਿਆਂ ਦੇ ਹਿਸਾਬ ਨਾਲ, ਤੁਸੀਂ ਬੱਚਿਆਂ ਨੂੰ ਖਵਾਉਣਾ ਜਾਂ ਵੱਡਿਆਂ ਨੂੰ ਖਵਾਉਣਾ, ਕਿੰਨੀ ਕੁ ਤੁਸੀਂ ਮਿਰਚ ਖਾਂਦੇ ਹੋ, ਕਰਾਰਾ ਖਾਂਦੇ ਹੋ, ਉਸ ਹਿਸਾਬ ਨਾਲ। ਅਤੇ ਹੁਣ ਮੈਂ ਜੀ ਇਹਨਾਂ ਨੂੰ ਜਿਹੜਾ ਆਪਾਂ ਨੇ ਹੱਥ ਦੇ ਨਾਲ ਮਿਕਸ ਕਰ ਲੈਣਾ। ਮਿਕਸ ਕਰ ਲੈਣਾ ਮਤਲਬ ਆਪਾਂ ਆਟੇ ਜੇ ਵਾਂਗੂ ਇਹਨਾਂ ਨੂੰ ਗੁੰਨ ਲੈਣਾ ਗਾ। ਇੱਦਾਂ ਜਦੋਂ, ਕਿਉਂਕਿ ਇਹਦੇ ਵਿੱਚ ਪਾਣੀ ਦੀ ਵਰਤੋਂ ਹੋਣੀ ਨਹੀਂ, ਉਹ bread ਨੇ ਜਿਹੜੇ ਆਪਣੇ ਪਹਿਲਾਂ ਹੀ ਗਿੱਲੇ ਨੇ। ਅਤੇ ਹੁਣ ਜਿਹੜੇ ਇੱਥੇ ਆਪਾਂ ਜਦੋਂ ਇਹਨਾਂ ਨੂੰ ਇੱਦਾਂ ਮਸਲ ਮਸਲ ਕੇ ਜੀ ਇਹਨਾਂ ਦਾ ਆਟਾ ਜਿਵੇਂ ਆਪਾਂ ਗੁੰਨਦੇ ਹਾਂ ਨਾ, ਇਸ ਤਰ੍ਹਾਂ ਇਹ ਸਾਰੀਆਂ ਸਬਜ਼ੀਆਂ 'ਤੇ ਤਿਆਰ ਹੋ ਜੂ। ਜੇ ਤੁਹਾਨੂੰ ਥੋੜ੍ਹਾ ਜਿਹਾ ਇਹਦੇ ਵਿੱਚ ਸੁੱਕਾ ਜਿਹਾ ਲੱਗਦਾ, ਵੈਸੇ ਤਾਂ ਸੁੱਕਾ ਰਹਿਣਾ ਨਹੀਂ ਇਹ, ਜੇ ਲੱਗਦਾ ਵੀ ਇਹ ਥੋੜ੍ਹਾ ਗਿੱਲਾ ਨਹੀਂ ਹੋ ਰਿਹਾ ਤਾਂ ਤੁਸੀਂ ਥੋੜ੍ਹਾ ਜਿਹਾ ਪਾਣੀ ਪਾ ਸਕਦੇ ਹੋ ਇਹਦੇ ਵਿੱਚ। ਮੈਂ ਥੋੜ੍ਹਾ ਜਿਹਾ ਹੱਥ ਨਾਲ ਗਿੱਲਾ ਕਰਕੇ ਪਾਣੀ ਪਾਇਆ ਤਾਂ ਇਹ ਆਪਣੇ ਕੋਲੇ ਇੱਦਾਂ ਬਣ ਕੇ ਤਿਆਰ ਹੋ ਜਾਣਾ ਵਾ। ਅਤੇ ਇਹਨਾਂ ਸਬਜ਼ੀਆਂ ਨੂੰ ਸਾਰੀਆਂ ਨੂੰ ਮਿਕਸ ਕਰ ਲੈਣਾ ਗਾ। ਫਿਰ ਆਪਾਂ ਇਹਨੂੰ ਰੱਖ ਲੈਣਾ ਇੱਕ ਸਾਈਡ 'ਤੇ ਥੋੜ੍ਹਾ ਜਿਹਾ ਇਹਦੇ ਵਿੱਚ, ਜਿੱਦਾਂ ਆਪਣੇ ਕੋਲੇ ਇਸ ਤਰ੍ਹਾਂ ਸਾਰਾ ਇਕੱਠਾ ਹੋ ਗਿਆ। ਅਤੇ ਹੁਣ ਆਪਾਂ ਇੱਕ ਭਾਂਡਾ ਲੈ ਲੈਣਾ ਗਾ, ਚਾਹੇ ਤੁਸੀਂ ਥਾਲ ਲੈ ਲਓ, ਪਲੇਟ ਲੈ ਲਓ, ਕੁਛ ਵੀ ਲੈ ਲਓ, ਉਹਨੂੰ ਥੋੜ੍ਹਾ ਜਿਹਾ ਗਰੀਸ ਜਿਹਾ ਕਰ ਲਓ। ਮੈਂ ਪਲੇਟ ਲਈ ਆ, ਪਲੇਟ ਨੂੰ ਗਰੀਸ ਕਰ ਲਿਆ ਤੇਲ ਦੇ ਨਾਲ, ਘਿਓ ਦੇ ਨਾਲ। ਅਤੇ ਇਹ ਜਿਹੜਾ ਆਟਾ ਸੀ ਆਪਾਂ ਗੁੰਨ ਕੇ ਰੱਖਿਆ, ਤਾਂ ਇਹਨੂੰ ਆਪਾਂ ਨੇ ਇੱਦਾਂ ਇਕੱਠਾ ਕਰ ਰੱਖ ਲੈਣਾ ਗਾ, ਕਰਕੇ ਫਲਾ ਫਲਾ ਕੇ ਰੱਖ ਲੈਣਾ। ਮਤਲਬ ਚਾਹੇ ਤੁਸੀਂ ਚੌਰਸ ਫੈਲਾ ਲਓ, ਚਾਹੇ ਤੁਸੀਂ ਗੋਲ ਫੈਲਾ ਲਓ, ਜਿੱਦਾਂ ਤੁਹਾਨੂੰ ਠੀਕ ਲੱਗਦਾ ਉਸ ਉਹ ਤਰ੍ਹਾਂ ਇਹਨੂੰ ਫੈਲਾ ਲਓ। ਅਤੇ ਹੁਣ ਮੈਂ ਇੱਥੇ ਤੁਹਾਨੂੰ ਚੌਰਸ ਫੈਲਾ ਕੇ ਦਿਖਾਉਣੀ ਆ, ਅਤੇ ਜੇ ਤੁਸੀਂ ਇਹ ਗੋਲ ਬਣਾਉਣਾ ਤਾਂ ਗੋਲ। ਅਤੇ ਇਹਨੂੰ ਆਪਾਂ ਮੈਂ ਇੱਕ ਮਤਲਬ ਪੀਜ਼ਾ ਕਟਰ ਦੇ ਨਾਲ ਕੱਟ ਲੈਣਾ। ਚਾਹੇ ਤੁਸੀਂ ਕਰਦ ਨਾਲ ਕੱਟ ਲਓ, ਕਿਹੜੀ ਸ਼ੇਪ ਦੇਣੀ ਆ ਤੁਸੀਂ ਉਹ ਦੇ ਲਓ, ਜਿਹੜੀ ਵੀ ਤੁਹਾਨੂੰ ਚੰਗੀ ਲੱਗਦੀ ਆ ਉਹ ਸ਼ੇਪ ਆਪਾਂ ਦੇ ਲੈਣੀ ਆ। ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਮੈਂ ਲੰਬੇ ਲੰਬੇ ਜਿੱਦਾਂ ਕੱਟ ਲਏ। ਫਿਰ ਇਹਨਾਂ ਨੂੰ ਜਿੱਦਾਂ ਆਪਾਂ ਬਰਫੀ ਹੁੰਦੀ ਆ ਉਸ ਤਰ੍ਹਾਂ ਆਪਾਂ ਉਸ ਐ ਮਤਲਬ ਸ਼ੇਪ ਦੇ ਵਿੱਚ ਬਣਾ ਲੈਣਾ, ਉਸ ਐਂਗਲ ਦੇ ਨਾਲ ਆਪਾਂ ਨੇ ਕੱਟ ਲੈਣਾ। ਜੇ ਤੁਸੀਂ ਤਿਕੋਣੀ ਐਂਗਲ ਦੇ ਨਾਲ ਕੱਟਣਾ ਤਾਂ ਉਸ ਹਿਸਾਬ ਨਾਲ ਕੱਟ ਲਓ। ਕਿੱਡੇ ਕਿੱਡੇ ਕੁ ਟੁਕੜੇ ਕੱਟਣੇ ਆ ਉਹ ਤੁਸੀਂ ਇੱਦਾਂ ਮੈਂ ਥੋੜ੍ਹੇ ਜਿਹੇ, ਨਾ ਜ਼ਿਆਦਾ ਲੰਬੇ ਨੇ ਅਤੇ ਨਾ ਹੀ ਜ਼ਿਆਦਾ ਛੋਟੇ ਨੇ, ਇਹ ਆਪਾਂ ਨੇ ਇਸ ਤਰ੍ਹਾਂ ਕਰਕੇ ਕੱਟ ਲੈਣੇ ਹੈਗੇ।
ਤੇ ਹੁਣ ਇਹਨਾਂ ਨੂੰ ਆਪਾਂ ਇਹ ਟੁਕੜੇ ਚੱਕਣੇ ਵੀ ਬਹੁਤ ਸੌਖੇ ਨੇ, ਕਿਉਂਕਿ ਗਰੀਸ ਹੋਏ ਵੇ ਆ ਹਨਾ, ਇਹਦੇ ਕੋਈ ਐਡੀ ਉਹ ਨਹੀਂ ਹੈ। ਦੇਖੋ, ਇਹਦੇ ਜਲਦੀ ਚੱਕੇ ਜਾਂਦੇ ਆ। ਹੁਣ ਮੈਂ ਥੋੜ੍ਹਾ ਜਿਹਾ ਤੇਲ ਲੈ ਲੈਣਾ, ਜਾਂ ਤੁਸੀਂ ਘਿਓ ਲੈ ਲਓ, ਤੇਲ ਲੈ ਲਓ। ਜ਼ਿਆਦਾ ਡੀਪ ਫਰਾਈ ਨਹੀਂ ਆਪਾਂ ਕਰਨਾ, ਕਿਉਂਕਿ ਸਾਰਾ ਕੁਝ ਇਹਦੇ ਵਿੱਚ ਪੱਕਿਆ bread ਹੈ ਨਾ, ਅਤੇ ਚੌਲਾਂ ਦਾ ਆਟਾ ਅਤੇ ਆਪਣੇ ਕੋਲੇ ਸੂਜੀ ਆ, ਉਹ ਵੀ ਉਹ ਜ਼ਿਆਦਾ ਮਤਲਬ ਨਹੀਂ ਕੱਚਾਪਣ ਹੈਗਾ ਉਹਨਾਂ ਵਿੱਚ, ਅਤੇ ਉਹ ਆਪਾਂ ਇਹਨਾਂ ਨੂੰ ਡੀਪ ਫਰਾਈ ਨਹੀਂ ਕਰਨਾ, ਸੈਲੋ ਫਰਾਈ ਕਰ ਲੈਣਾ। ਤੁਸੀਂ ਜੇ ਕਰਨਾ ਚਾਹੁੰਦੇ ਹੋ, ਤੁਸੀਂ ਡੀਪ ਫਰਾਈ ਵੀ ਕਰ ਸਕਦੇ ਹੋ। ਤੁਸੀਂ ਇਹਨਾਂ ਨੂੰ ਮਤਲਬ ਉੱਦਾਂ ਵੀ ਆਪਾਂ ਨੇ ਏਅਰ ਫਰਾਈ ਵੀ ਕਰ ਸਕਦੇ ਆਂਗੇ। ਅਤੇ ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਪਕਾ ਲੈਣਾ ਗਾ। ਅਤੇ ਇਹਨਾਂ ਜਦੋਂ ਇਹਨਾਂ ਦਾ ਥੋੜ੍ਹਾ ਜਿਹਾ ਕਲਰ ਚੇਂਜ ਹੋ ਜੇ ਤਾਂ ਤੁਸੀਂ ਇਹਨਾਂ ਦਾ ਪਾਸਾ ਪਲਟ ਦੇਣਾ ਗਾ। ਇਹ ਇੱਥੇ ਤੁਸੀਂ ਦੇਸੀ ਘਿਓ ਵੀ ਵਰਤ ਸਕਦੇ ਹੋ, ਬਾਕੀ ਜਿਹੜਾ ਤੁਸੀਂ ਤੇਲ ਜਸ ਵਰਤਦੇ ਹੋ ਉਹ ਵਰਤ ਲਓ। ਅਤੇ ਮੈਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਵਰਤਿਆ। ਹੁਣ ਆਪਾਂ ਇਹਨੂੰ ਇੱਦਾਂ ਇਹਨਾਂ ਦਾ ਪਾਸਾ ਚੇਂਜ ਕਰ ਦਿਆਂਗੇ ਸਾਰਿਆਂ ਦਾ, ਉਲਟਾ ਪਲਟਾ ਜਿਹਾ ਕਰ ਲੈਣਾ ਇਹਨਾਂ ਨੂੰ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲੈਣਾ। ਤੇਲ ਜਿਹੜਾ ਗਾ ਉਹ ਜ਼ਿਆਦਾ ਨਹੀਂ ਲੱਗਦਾ, ਸਿਰਫ ਇੱਕ ਕੜਛੀ ਤੇਲ ਦੇ ਵਿੱਚ ਇਹ ਸਾਰੇ ਬਣ ਕੇ ਤਿਆਰ ਹੋ ਜਾਣਗੇ ਅਤੇ ਬਹੁਤ ਜਲਦੀ ਬਣ ਜਾਂਦੇ ਆ। ਕੋਈ ਇਹਨਾਂ ਵਿੱਚ ਕੱਚਾਪਣ ਨਹੀਂ ਹੁੰਦਾ ਅਤੇ ਬੜੇ ਹੀ ਟੇਸਟੀ ਲੱਗਦੇ ਆ। ਅਤੇ ਜ਼ਰੂਰ ਤੁਸੀਂ ਇੱਕ ਵਾਰੀ ਟਰਾਈ ਕਰਕੇ ਦੇਖਿਓ, ਨਵੇਂ ਤਰ੍ਹਾਂ ਦੇ ਸਨੈਕਸ ਨੇਗੇ। ਆਹ ਦੇਖੋ ਜੀ, ਇਸ ਤਰ੍ਹਾਂ ਬਣ ਕੇ ਆਪਣੇ ਕੋਲੇ ਰੈਡੀ ਹੋ ਗਏ, ਵਿੱਚੋਂ ਬਿਲਕੁਲ ਵੀ ਕੱਚੇ ਨਹੀਂ, ਕਿਉਂਕਿ bread ਆਪਣੇ ਕੋਲੇ ਪਹਿਲਾਂ ਹੀ ਤਿਆਰ ਸੀਗੇ ਅਤੇ ਸਾਰੀਆਂ ਸਬਜ਼ੀਆਂ ਵਰਤ ਉਹਦੇ ਵਿੱਚ ਆ ਗਈਆਂ। ਅਤੇ ਤੁਸੀਂ ਜ਼ਰੂਰ ਟਰਾਈ ਕਰਿਓ, ਬੱਚਿਆਂ ਨੂੰ ਬਣਾ ਕੇ ਦਿਓ, ਘਰਦਿਆਂ ਨੂੰ ਬਣਾ ਕੇ ਦਿਓ, ਬੱਚਿਆਂ ਦੇ ਟਿਫਨ ਦੇ ਵਿੱਚ ਪਾ ਦਿਓ, ਕਿਉਂਕਿ ਬੱਚੇ ਸਾਰਾ ਟਿਫਨ ਖਾਲੀ ਕਰਕੇ ਆਉਣਗੇ ਆਪਣੇ ਕੋਲ। Thank you ਜੀ, ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਦੇਖਣ ਦੇ ਲਈ।